ਕੀ ਕੰਮ ਸ਼ੁਰੂ ਕੀਤਾ ਤੁਸੀਂ ਆਪਣਾ ਖਾਣ ਪੀਣ ਦਾ ਤੇ ਅੱਗੇ ਕੀ?
ਦੇਖੋ ਜੀ, ਆਹ ਕੜੀ ਬਣੀ ਹੈ, ਹਾਂਜੀ, ਤੇ ਨਾਲ ਫੁਲਕੇ ਬਣਾਈਦੇ ਨੇ। ਕੱਲ ਆਲੂ ਮਟਰ ਸੀ, ਪਰਸੋਂ ਅ, ਦੂਜਾ ਸੀਗਾ ਆਲੂ ਨਿਊਟਰੀ। ਕਦੀ ਕਦੀ ਕੋਈ ਕਦੀ ਕੁਛ ਕਦੀ ਕੁਛ, ਵੱਖਰੀ ਵੱਖਰੀ ਚੀਜ਼ ਬਣਾਈ ਦੀ ਰੋਜ਼ ਦੇ ਰੋਜ਼। ਸ਼ਟਰਿੰਗ ਦਾ ਮੈਂ ਕੰਮ ਕਰਦਾ ਸੀ ਪਹਿਲੇ, ਤੇ ਉਹ ਕੰਮ ਭਾਰਾ ਸੀ। ਭਾਰਾ ਹੋਣ ਕਰਕੇ ਮਤਲਬ ਕਿ ਅਠਾਹਠ ਸਾਲ ਦੀ ਉਮਰ 'ਚ ਉਹ ਛੱਡ ਦਿੱਤਾ ਹੈ।
ਅੱਛਾ।
ਤੇ ਬੀਪੀ ਵਧਣ ਕਰਕੇ ਚੱਕਰ ਆਉਣੇ ਤੇ ਫਿਰ ਮ- ਉੱਤੋਂ ਖਲੋਤਿਆਂ ਮੁਸ਼ਕਲ ਹੋ ਜਾਂਦੀ ਹੈ।
ਬਾਪੂ ਜੀ, ਇੱਕ ਪਰਿਵਾਰ ਪਾਲਣ ਲਈ ਨਾ ਅਹ, ਮਰਦ ਨੂੰ ਬਾਹਰ ਜਾਣਾ ਪੈਂਦਾ, ਬੰਦੇ ਨੂੰ ਬਾਹਰ ਕਮਾਈ ਕਰਨੀ ਪੈਂਦੀ ਹੈ ਕਿ ਇਹੀ ਪਰਿਵਾਰ ਪਾਲੀਏ ਆਪਣਾ, ਹਨਾ? ਤਾਂ ਤੁਸੀਂ ਵੀ ਆਪਣਾ ਪਰਿਵਾਰ ਪਾਲਣ ਵਾਸਤੇ ਵੀ ਮਿਹਨਤ ਕਰਦੇ ਰਹੇ।
ਅ, ਦੇਖੋ ਜੀ, ਮੈਂ ਜ਼ਿਆਦਾ ਚਿਰ ਦਿੱਲੀ 'ਚ ਰਿਹਾ, ਪੈਂਹਠ ਤੋਂ ਲੈ ਕੇ ਤੇ ਨੱਬੇ ਤੱਕ ਮੈਂ ਦਿੱਲੀ 'ਚ ਹੀ ਰਿਹਾ।
ਕਹਿੰਦੇ ਹੋ ਨਾ ਕਿ ਘਰ ਸਾਡੇ ਨਾਲ ਬੈਠੋ, ਤੁਸੀਂ ਕੰਮ ਤੇ ਨਾ ਜਾਓ।
ਪਹਿਲੋਂ ਥੋੜੇ ਦਿਨ ਨਾਰਾਜ਼ ਹੋਏ ਸੀ, ਇਹ ਕੰਮ ਜਦੋਂ ਖੋਲ੍ਹਿਆ ਸੀ ਨਵਾਂ ਨਵਾਂ। ਫਿਰ ਬਾਅਦ ਚ ਉਹਨਾਂ ਨੂੰ ਸਮਝਾਇਆ, ਉਹਨਾਂ ਨੇ ਵੇਖਿਆ ਵੀ ਹਾਂ, ਇਹ ਵਾਕਿਆ ਠੀਕ ਨਹੀਂ ਰਹਿੰਦਾ। ਫਿਰ ਉਹ ਆਪਣੇ ਆਪ ਹੀ ਕੰਟਰੋਲ 'ਚ ਹੋ ਗਏ ਤੇ ਕਹਿਣ ਲੱਗੇ ਠੀਕ ਹੈ ਜੀ।
ਅੰਮ੍ਰਿਤਸਰ ਦੇ ਇੱਕ ਬਹੁਤ ਪਿਆਰੇ ਇੱਕ ਜੋੜੇ ਨਾਲ ਮਿਲਾਨ ਜਾ ਰਹੇ ਹਾਂ, ਜਿਹੜਾ ਜੋੜਾ ਕਿ ਮਿਹਨਤ ਕਰ ਰਿਹਾ, ਆਪਣੇ ਕਿਰਤ ਦੀ ਕਮਾਈ ਕਰ ਰਿਹਾ, ਕਿਉਂਕਿ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਦੇ ਜਿਹੜੇ ਬਜ਼ੁਰਗ ਲੋਕ ਨੇ ਅਹ, ਵਿਹਲੇ ਬੈਠ ਜਾਂਦੇ ਹੁੰਦੇ ਆ, ਘਰਦਿਆਂ ਕੋਲ ਸੇਵਾ ਕਰਾਉਂਦੇ ਨੇ, ਪਰ ਕਈ ਇਹੋ ਜਿਹੇ ਨੌ- ਅਹ, ਬਜ਼ੁਰਗ ਵੀ ਨੇ ਜਿਹੜੇ ਆਪਣੀ ਮਿਹਨਤ ਦਾ ਕੰਮ ਕਰਨਾ ਚਾਹੁੰਦੇ ਨੇ। ਤੁਹਾਨੂੰ ਅਸੀਂ ਇਹ ਤੁਸੀਂ ਦੇਖ ਸਕਦੇ ਹੋ, ਸਾਡੇ ਨਾਲ ਇੱਕ ਬਾਪੂ ਜੀ ਮੌਜੂਦ ਨੇ ਜਿਹੜੇ ਕਿ ਇਸ ਵਕਤ ਅਹ, ਸਾਡੇ ਨਾਲ ਮੌਜੂਦ ਹੈ, ਅੰਮ੍ਰਿਤਸਰ ਦੇ ਵਿੱਚ ਕੰਮ ਕਰ ਰਹੇ ਨੇ। ਕਿਉਂਕਿ ਦੇਖਿਆ ਜਾ ਗੱਲਬਾਤ ਕਰਾਂਗੇ ਆਖਿਰ ਕਿਸ ਤਰ੍ਹਾਂ ਅਹ, ਘਰ ਬੈਠਣ ਨਾਲੋਂ ਇੱਥੇ ਆ ਕੇ ਕੰਮ ਕਰ ਰਹੇ ਨੇ, ਕੀ ਮਜਬੂਰੀਆਂ ਪਈਆਂ ਨੇ, ਸਾਰੀਆਂ ਗੱਲਬਾਤ ਕਰਾਂਗੇ, ਕਿਉਂਕਿ ਬਜ਼ੁਰਗਾਂ ਤੋਂ ਹੀ ਕੁਝ ਸਿੱਖਣ ਨੂੰ ਮਿਲਦਾ ਹੈ ਜ਼ਿੰਦਗੀ 'ਚ, ਇੱਕ ਸਾ- ਸਾਡੀ ਅੱਗੇ ਵਧਣ ਦਾ ਇੱਕ ਸਾਨੂੰ ਮੌਕਾ ਮਿਲਦਾ ਹੈ। ਅਹ ਪਹਿਲਾਂ ਤੇ ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਬਾਪੂ ਜੀ ਆਪਣਾ?
ਮੇਰਾ ਨਾਮ ਪ੍ਰੀਤਮ ਸਿੰਘ ਹੈ ਬਾਈ।
ਬਾਪੂ ਜੀ, ਅਹ, ਕੀ ਕੰਮ ਸ਼ੁਰੂ ਕੀਤਾ ਤੁਸੀਂ ਆਪਣਾ ਖਾਣ ਪੀਣ ਦਾ ਤੇ ਅੱਗੇ ਕੀ?
ਦੇਖੋ ਜੀ, ਆਹ ਕੜੀ ਬਣੀ ਹੈ ਹਾਂਜੀ, ਤੇ ਨਾਲ ਫੁਲਕੇ ਬਣਾਈਦੇ ਨੇ, ਤੇ ਬਾਕੀ ਕੱਲ ਆਲੂ ਮਟਰ ਸੀ, ਪਰਸੋਂ ਅ, ਦੂਜਾ ਸੀਗਾ ਆਲੂ ਨਿਊਟਰੀ।
ਜੀ।
ਕਦੀ ਕਦੀ ਕੋਈ ਕਦੀ ਕੁਛ ਕਦੀ ਕੁਛ, ਵੱਖਰੀ ਵੱਖਰੀ ਚੀਜ਼ ਬਣਾਈ ਦੀ ਰੋਜ਼ ਦੇ ਰੋਜ਼।
ਅੱਛਾ ਬਾਪੂ ਜੀ, ਅਹ, ਕਿਸ ਤਰ੍ਹਾਂ ਮਤਲਬ ਕਿ ਅਹ, ਅਹ, ਜ਼ਿੰਦਗੀ ਦੇ ਵਿੱਚ ਕੰਮ ਕੀਤਾ?
ਹਾਂਜੀ।
ਇਹੀ ਕੰਮ ਕਰਦੇ ਸੀ ਕਿ ਪਹਿਲਾਂ ਕੋਈ ਹੋਰ ਵੀ ਕੰਮ ਕਰਦੇ ਸੀ?
ਨਹੀਂ, ਪਹਿਲੇ ਤੇ ਹੋਰ ਤੁਹਾਨੂੰ ਦੱਸਿਆ, ਸ਼ਟਰਿੰਗ ਦਾ ਮੈਂ ਕੰਮ ਕਰਦਾ ਸੀ ਪਹਿਲੇ, ਤੇ ਉਹ ਕੰਮ ਭਾਰਾ ਸੀ। ਭਾਰਾ ਹੋਣ ਕਰਕੇ ਮਤਲਬ ਕਿ ਅਠਾਹਠ ਸਾਲ ਦੀ ਉਮਰ 'ਚ ਉਹ ਛੱਡ ਦਿੱਤਾ ਹੈ।
ਅੱਛਾ।
ਹਾਂਜੀ, ਤੇ ਹੁਣ
ਬਾਪੂ ਜੀ, ਇੰਨਾ ਭਾਰੀ ਕੰਮ ਕਿੱਦਾਂ ਕਰਦੇ ਹੋ?
ਉਹ ਤੇ- ਇਹ ਸਭ ਸਾਰਾ ਤਜਰਬੇ ਦਾ ਹੀ ਕੰਮ ਹੁੰਦਾ ਹੈ, ਤਜਰਬੇ ਨਾਲ ਹੀ ਕੰਮ ਹੁੰਦਾ ਹੈ। ਜੇ ਕੋਈ ਆਖੇ ਮੈਂ- ਜ਼ੋਰ ਨਾਲ ਜ਼ੋਰ ਨਾਲ ਕੋਈ ਕੰਮ ਨਹੀਂ ਹੁੰਦਾ।
ਤਜਰਬਾ।
ਤਜਰਬਾ।
ਤਜਰਬਾ ਤਾਂ ਇੱਕ ਮਿਹਨਤ।
ਮਿਹਨਤ ਤੇ ਤ- ਤਜਰਬਾ ਦੋਵੇਂ ਇਕੱਠੇ ਹੀ ਸਮਝ ਲਓ ਜੀ।
ਅੱਛਾ।
ਹਾਂਜੀ।
ਬਾਪੂ ਜੀ, ਅਹ, ਇੰਨਾ ਭਾਰੀ ਭਾਰੀ ਸਮਾਨ ਚੁੱਕਣਾ, ਇੱਕ ਬੰਦਾ ਕਿ ਇੱਕ ਤੇ ਹੁੰਦਾ ਇੱਕੋ ਵਾਰੀ ਚੁੱਕਣਾ, ਤੇ ਬਾਰ-ਬਾਰ ਚੁੱਕਦੇ ਹੋਵੋ, ਕਿੰਨਾ ਮੁਸ਼ਕਿਲ ਹੁੰਦਾ ਸੀ?
ਸਾਨੂੰ ਕੋਈ ਉਸ ਟਾਈਮ ਮੁਸ਼ਕਲ ਨਹੀਂ ਸੀ ਜੀ। ਜਦੋਂ ਕੰਮ ਕਰਦੇ ਹਾਂ ਉਦੋਂ ਕੋਈ ਮੁਸ਼ਕਲ ਨਹੀਂ ਸੀ। ਹੁਣ ਤੇ ਬ- ਮੁਸ਼ਕਲ ਹੋਣੀ ਹੈ, ਕਿਉਂਕਿ ਹੁਣ ਛੇ ਸੱਤ ਸੱਤ ਸਾਲ ਹੋ ਗਏ ਛੱਡੇ ਨੂੰ।
ਅੱਛਾ।
ਹਾਂਜੀ।
ਇਹ ਉਮਰ ਹੋ ਗਈ ਤਾਂ ਛੱਡਿਆ।
ਹਾਂਜੀ।
ਜ਼ਿਆਦੀ ਉਮਰ ਹੋਣ ਕਰਕੇ ਛੱਡਿਆ ਜੀ। ਉਧਰੋਂ ਬੀਪੀ ਵਧਣ ਡਿਆ ਪਿਆ ਸੀ ਤੇ ਬੀਪੀ ਵਧਣ ਕਰਕੇ ਚੱਕਰ ਆਉਣੇ ਤੇ ਫਿਰ ਮ- ਉੱਤੋਂ ਖਲੋਤਿਆਂ ਮੁਸ਼ਕਲ ਹੋ ਜਾਂਦੀ ਹੈ ਜੀ।
ਅੱਛਾ
ਹਾਂਜੀ।
ਬਾਪੂ ਜੀ, ਅਹ, ਵਾਹਵਾ ਦੀ ਜ਼ਿੰਦਗੀ ਅਹ, ਸ਼ੁਰੂ ਸ਼ੁਰੂਆਤ ਕਦੋਂ ਕਰਤਾ ਇਹ ਕੰਮ ਕਰਨਾ ਆਪਣੀ ਜ਼ਿੰਦਗੀ?
ਹਾਂਜੀ,
ਸ਼ੁਰੂਆਤ ਕਦੋਂ ਕੀਤੀ ਸੀ ਕੰਮ ਕਰਨਾ ਜ਼ਿੰਦਗੀ 'ਚ?
ਮੈਂ ਪੈਂਹਠ ਛਿਆਹਠ ਤੋਂ ਕੰਮ ਸ਼ੁਰੂ ਕੀਤਾ ਜੀ। ਉਦੋਂ ਸੱਤ ਕੁ ਰੁਪਏ ਦਿਹਾੜੀ ਮਿਲਦੀ ਹੁੰਦੀ, ਤਿੰਨ ਚਾਰ ਰੁਪਏ ਮਜ਼ਦੂਰ ਦੀ ਦਿਹਾੜੀ ਹੁੰਦੀ ਤੇ ਛੇ ਸੱਤ ਰੁਪਏ ਮਿਸਤਰੀ ਦੀ ਦਿਹਾੜੀ ਹੁੰਦੀ, ਪੰਜ ਰੁਪਏ, ਛੇ ਰੁਪਏ।
ਹੁਣ ਤੇ ਸਾਢੇ ਸੱਤ ਸੌ ਹਜ਼ਾਰ ਤੱਕ ਪਹੁੰਚ ਗਿਆ।
ਇਸ ਟਾਈਮ ਤਾਂ ਅੱਠ ਸੌ ਵੀ ਲੈਂਦੇ ਨੇ, ਹਜ਼ਾਰ ਵੀ ਲੈ ਲੈ ਲੈਂਦੇ ਨੇ, ਇਸ ਟਾਈਮ ਦੀ ਗੱਲ ਛੱਡੀਏ।
ਮਹਿੰਗਾਈ ਵੱਧ ਗਈ।
ਹਾਂਜੀ ਹਾਂਜੀ। ਉਸ ਟਾਈਮ ਜਿਹੜਾ ਕਿ ਰੁਪਈਏ ਕਿਲੋ ਆਟਾ ਸੀ, ਰੁਪਈਏ ਕਿਲੋ ਨਹੀਂ ਆਟਾ ਹੁੰਦਾ, ਤੇ ਹੁਣ ਇਸ ਵੇਲੇ ਆ ਚਾਲੀ ਰੁਪਏ ਕਿਲੋ।
ਅੱਛਾ, ਮਤਲਬ ਕਿ ਮਹਿੰਗਾਈ, ਮਤਲਬ ਕਿ ਤੁਸੀਂ ਵੇਖਿਆ ਮਹਿੰਗਾਈ ਦਾ ਫਰਕ ਪੈ ਗਿਆ ਤਾਂ ਇੰਨਾ ਲੰਬਾ ਸਮਾਂ।
ਹਾਂਜੀ ਜੀ ਹਾਂ, ਇਸ ਟਾਈਮ ਬਹੁਤ ਜ਼ਿਆਦਾ ਫਰਕ ਹੈ ਜੀ। ਉਦੋਂ ਤਿੰਨ ਚਾਰ ਰੁਪਏ ਕਿਲੋ ਚੀਨੀ ਖੰਡ ਮਿਲਦੀ ਸੀ, ਹੁਣ ਚਾਲੀ ਰੁਪਏ, ਪੰਤਾਲੀ ਛਿਆਲੀ ਰੁਪਏ ਆ। ਹਾਂਜੀ
ਬਾਪੂ ਜੀ, ਇੱਕ ਪਰਿਵਾਰ ਪਾਲਣ ਲਈ ਨਾ ਅਹ, ਮਰਦ ਮਰਦ ਨੂੰ ਬਾਹਰ ਜਾਣਾ ਪੈਂਦਾ, ਬੰਦੇ ਨੂੰ ਬਾਹਰ ਕਮਾਈ ਕਰਨੀ ਪੈਂਦੀ ਹੈ ਕਿ ਅਸੀਂ ਪਰਿਵਾਰ ਪਾਲੀਏ ਆਪਣਾ, ਹਨਾ? ਤਾਂ ਤੁਸੀਂ ਵੀ ਆਪਣਾ ਪਰਿਵਾਰ ਪਾਲਣ ਵਾਸਤੇ ਵੀ ਮਿਹਨਤ ਕਰਦੇ ਰਹੇ ਹੋ।
ਅ, ਦੇਖੋ ਜੀ, ਮੈਂ ਜ਼ਿਆਦਾ ਚਿਰ ਦਿੱਲੀ ਗੁਜ਼ਾਰਿਆ।
ਅੱਛਾ,
ਪੈਂਹਠ ਤੋਂ ਲੈ ਕੇ ਤੇ ਨੱਬੇ ਤੱਕ ਮੈਂ ਦਿੱਲੀ 'ਚ ਹੀ ਰਿਹਾ। ਉਸ ਤੋਂ ਬਾਅਦ ਇੱਥੇ ਅੰਮ੍ਰਿਤਸਰ ਜਾਣ ਕੇ ਤੇ ਪਹਿਲੋਂ ਕੰਮ ਕੰਮ ਨਹੀਂ ਲੱਭਾ, ਕ- ਕੰਮ ਲੱਭਾ ਲੱਭਾ ਤੇ ਸੀ ਡਿਵੀਜ਼ਨ ਥਾਣਾ ਉਹ ਉਹ ਬਣਦਾ ਸੀ, ਉੱਥੇ ਜਾ ਕੇ ਫਿਰ ਕੰਮ ਲੱਭ ਗਿਆ ਤੇ ਉਹ ਮੁੜ ਕੇ ਉੱਥੇ ਕੰਮ ਕਰਦੇ ਰਹੇ। ਫਿਰ ਚੱਲ ਸੋ ਚੱਲ ਬੜੇ ਬੜੇ ਕੰਮ ਮਿਲੇ। ਹਾਂਜੀ
ਮਤਲਬ ਕਿ ਮਿਹਨਤ ਕੀਤੀ ਤੇ ਪਰਿਵਾਰ ਨੂੰ ਪਾਲਿਆ।
ਹਾਂਜੀ।
ਬਾਪੂ ਜੀ, ਕੌਣ ਕੌਣ ਸੀਗਾ ਪਰਿਵਾਰ 'ਚ, ਕੌਣ ਕੌਣ ਹੈਗਾ?
ਮੇਰੇ ਤਿੰਨ ਬੇਟੇ ਨੇ ਜੀ, ਦੋ ਬੇਟੀਆਂ ਨੇ, ਉਹ ਸਾਰੇ ਮੈਰਿਡ, ਸਾਰੇ ਵਿਆਹੇ ਨੇ।
ਅੱਛਾ, ਸੁਖੀ ਪਰਿਵਾਰ, ਹੱਸਦਾ ਵਸਦਾ ਪਰਿਵਾਰ।
ਹਾਂਜੀ ਹਾਂਜੀ। ਪੋਤਰੇ ਨੇ, ਪੋਤਰੀਆਂ ਨੇ, ਇਹੋ ਜਿਹੀ ਗੱਲ ਕੋਈ ਨਹੀਂ ਆ। ਮਹਾਰਾਜ ਦੀ ਕਿਰਪਾ ਗਾੜੀ ਦੋਹਤਰੇ ਵਿਆਹੇ ਨੇ, ਦੋਹਤਰੀਆਂ ਵਿਆਹੀਆਂ ਨੇ, ਇੱਕ ਪੋਤਰਾ ਵਿਆਹਿਆ।
ਅੱਛਾ, ਫਿਰ ਤਾਂ ਵਾਹਵਾ ਹੀ ਮਤਲਬ ਕਿ ਵੱਡਾ ਪਰਿਵਾਰ ਤੇ।
ਹਾਂਜੀ। ਮਹਾਰਾਜ ਇੱਕ ਇੱਕ ਉਂਗਲ ਕਰਨਾ ਤੇ ਮੈਨੂੰ ਪੂਰੀ ਛਤੜੀ ਜਿੰਨੀ ਛਾਂ ਹੋ ਜਾਂਦੀ ਹੈ।
ਕਿਆ ਬਾਤ ਹੈ, ਇਹੀ ਇਹੀ ਮਿਹਨਤਾਂ ਨੇ ਕਮਾਇਆ।
ਹਾਂਜੀ ਹਾਂਜੀ।
ਬਾਪੂ ਜੀ, ਕਿੰਨਾ ਕੁ ਮਜ਼ਾ ਲੱਗਦਾ ਜਦੋਂ ਘਰ ਪਰਿਵਾਰ 'ਚ ਬੈਠੀ ਦਾ ਪੋਤਰੇ ਪੋਤਰਿਆਂ ਨਾਲ, ਖੁਸ਼ੀ ਮਿਲਦੀ ਹੈ?
ਮਹਾਰਾਜ ਸਾਰੇ ਆਣ ਕੇ ਦੁਆਲੇ ਹੋ ਜਾਂਦੇ ਆ।
ਉਹ ਕਹਿੰਦੇ, ਪਰ ਕਹਿੰਦੇ ਹੋ ਨਾ ਕਿ ਘਰ ਸਾਡੇ ਨਾਲ ਬੈਠੋ, ਤੁਸੀਂ ਕੰਮ ਤੇ ਨਾ ਜਾਓ।
ਪਹਿਲੋਂ ਥੋੜੇ ਦਿਨ ਨਾਰਾਜ਼ ਹੋਏ ਸੀ, ਇਹ ਕੰਮ ਜਦੋਂ ਖੋਲ੍ਹਿਆ ਸੀ ਨਵਾਂ ਨਵਾਂ, ਫਿਰ ਬਾਅਦ ਚ ਉਹਨਾਂ ਨੂੰ ਸਮਝਾਇਆ, ਉਹ- ਉਹਨਾਂ ਵੀ ਵੇਖਿਆ ਵੀ ਹਾਂ ਇਹ ਵਾਕਿਆ ਠੀਕ ਨਹੀਂ ਰਹਿੰਦਾ, ਫਿਰ ਉਹ ਆਪਣੇ ਆਪ ਹੀ ਕੰਟਰੋਲ 'ਚ ਹੋ ਗਏ ਤੇ ਕਹਿਣ ਲੱਗੇ ਠੀਕ ਹੈ ਜੀ।
ਮਤਲਬ ਕਿ ਨਾਲ ਆਪਣੇ ਵਾਈਫ ਜੀ ਨਾਲ ਕੰਮ ਕਰਦੇ।
ਹਾਂਜੀ ਹਾਂਜੀ।
ਬਾਪੂ ਜੀ, ਕਿੰਨਾ ਕੁ ਜੀਵਨ ਸਾਥੀ ਨਾਲ ਕੰਮ ਕਰ ਰਹੇ, ਕਿੰਨਾ ਕੁ ਵਧੀਆ ਲੱਗਦਾ ਕਿ ਹਾਲੇ ਤੱਕ ਇੱਕ ਸਾਥ ਹੀ ਜਿਹੜਾ ਹੁਣ ਤੱਕ ਚੱਲਦਾ ਆ ਰਿਹਾ?
ਦੱਸਿਆ ਜੀ ਤਾਂ ਵੀ ਮਹਾਰਾਜ ਦੀ ਕਿਰਪਾ, ਗੁਰੂ ਰਾਮਦਾਸ ਜੀ ਦੀ, ਸ- ਅਸੀਂ ਤੇ ਉਦੋਂ ਦੇ ਕੋਈ ਇਹੋ ਜਿਹੀ ਗੱਲ ਨਹੀਂ ਗੀ, ਬਸ ਠੀਕ ਹੈ।
ਬਾਪੂ ਜੀ, ਅਹ, ਅਹ, ਕੀ ਹੁਣ ਤੁਸੀਂ ਇਹ ਜਿਹੜੀ ਸਬਜ਼ੀਆਂ ਵਗੈਰਾ ਬੇਬੇ ਨਾਲ ਬਣਾਉਂਦੇ ਨੇ ਕਿ ਆਪ ਕਰਦੇ?
ਉਹ ਵੀ ਨਾਲ ਬਣਾਉਂਦੇ, ਕਿਸੇ ਵੇਲੇ ਮੈਂ ਇਕੱਲਾ ਵੀ ਵੀ ਆਪ ਵੀ ਬਣਾ ਲਈਦੀ ਹੈ ਕੋਈ।
ਹਾਂ, ਮਤਲਬ ਕਿ ਲੋਕੀ ਆ ਰਹੇ ਨੇ ਜ਼ਿਆਦਾ, ਮੇਰਾ ਕਿ ਲੇਬਰ ਵਾਲੇ ਆ ਰਹੇ ਨੇ, ਖਾ ਪੀ ਢਿੱਡ ਭਰ ਕੇ ਜਾ ਰਹੇ ਨੇ।
ਹਾਂਜੀ ਹਾਂਜੀ, ਆਉਂਦੇ ਆਉਂਦੇ ਨੇ, ਜਾਂਦੇ ਨੇ।
ਹੁਣ ਇੱਕ ਵਜੇ ਤੋਂ ਬਾਅਦ ਇੱਕ ਵਜੇ ਤੱਕ ਵੇਖੋ, ਇੱਥੇ ਦੋ ਚਾਰ ਪੰਜ ਆ ਹੀ ਜਾਣੇ ਆ।
ਅੱਛਾ।
ਹਾਂਜੀ।
ਚਲੋ ਜੀ, ਧੰਨਵਾਦ ਬਾਪੂ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਟਾਈਮ ਦਿੱਤਾ ਆਪਣਾ। ਤੇ ਇੱਕ ਜੀ ਅਹ, ਤੁਸੀਂ ਦੇਖ ਸਕਦੇ ਹੋ ਕਿ ਬਾਪੂ ਜੀ ਨਾਲ ਗੱਲਾਂ ਬਾਤਾਂ ਕੀਤੀਆਂ ਨੇ ਕਿ ਇੱਕ ਜ਼ਿੰਦਗੀ ਦਾ ਤਜਰਬਾ ਹੈ ਜਿਹੜਾ ਇੱਥੇ ਆ ਕੇ ਖੜਾ ਕੀਤਾ ਹੈ ਤੇ ਹਲੇ ਵੀ ਖੜਾ ਹੋਣ ਦਾ ਕਾਰਨ ਇੱਕੋ ਹੀ ਹੈ ਕਿ ਕੰਮ ਨਹੀਂ ਕਰ- ਜਿਹੜਾ ਕਰਨਾ ਹੈਗਾ ਅਸੀਂ ਹੈ ਤੇ ਅਸੀਂ ਵਿਹਲੇ ਨਹੀਂ ਬੈਠਣਾ। ਨਾਲ ਧਰਮ ਪਤਨੀ ਵੀ ਮੌਜੂਦ ਨੇ, ਜਿਹੜੇ ਰੋਟੀਆਂ ਨਾਲ ਬਣਾਉਂਦੇ ਨੇ ਤੇ ਨਾਲ ਸਬਜ਼ੀ ਬਣਾਉਂਦੇ ਨੇ। ਦੋਵੇਂ ਮੀਆਂ ਬੀਬੀ ਰਲ ਕੇ ਜਿਹੜਾ ਕੰਮ ਕਰ ਰਹੇ ਨੇ, ਇੱਕ ਵਧੀਆ ਸੰਦੇਸ਼ ਦੇ ਰਹੇ ਨੇ। ਇੱਕ ਮੈਸੇਜ ਵੀ ਹੈ ਕਿ ਜਿਹੜੇ ਅੱਜ ਕੱਲ੍ਹ ਦੇ ਲੋਕ ਬੜੀ ਛੇਤੀ ਰਿਸ਼ਤੇ ਨੂੰ ਛੱਡ ਦਿੰਦੇ ਨੇ, ਉਹ ਇਹਨਾਂ ਤੋਂ ਸਿੱਖਣ ਕਿ ਕਿਸ ਤਰ੍ਹਾਂ ਰਿਸ਼ਤੇ ਨੂੰ ਨਿਭਾਈਦਾ ਹੈ। ਕਿਉਂਕਿ ਤੁਸੀਂ ਦੇਖ ਸਕਦੇ ਹੋ ਬਾਪੂ ਜੀ ਇੱਥੇ ਖਲੋਤੇ ਨੇ ਤੇ ਬੀਬੀ ਜੀ ਵੀ ਨਾਲ ਨੇ ਜਿਹੜੇ ਰੋਟੀ ਬਣਾ ਰਹੇ ਨੇ। ਇਹ ਇੱਕ ਛੋਟਾ ਜਿਹਾ ਸੈਟਅਪ ਹੈ, ਬੀਬੀ ਨਾਲ ਰੋਟੀ ਬਣਾਉਂਦੇ ਨੇ। ਜਿਹੜਾ ਕੋਈ ਆਉਂਦਾ ਲੇਬਰ ਵਾਲਾ, ਮੇਨ ਜ਼ਰੂਰ ਕਿ ਮਿਹਨਤ ਕਰਦੇ ਨੇ, ਲੇਬਰ ਵਾਲਿਆਂ ਦਾ ਢਿੱਡ ਭਰਨਾ ਜ਼ਰੂਰੀ, ਕਿਉਂਕਿ ਉਹ ਇੰਨਾ ਕਮਾ ਨਹੀਂ ਪਾਉਂਦੇ, ਉਹਨਾਂ ਨੂੰ ਦਸ ਦਸ ਰੁਪਏ ਚ ਵੀ ਬਾਪੂ ਜੀ ਖਵਾ ਦਿੰਦੇ ਨੇ। ਤੇ ਜਿਹੜਾ ਇਹ ਮੇਨ ਫੋਕਸ ਹੈ ਕਿ ਅਸੀਂ ਜਿਹੜਾ ਕਿ ਢਿੱਡ ਭਰੀ, ਤੇ ਇੱਕ ਹੋਰ ਗੱਲ ਹੈ ਕਿ ਅਸੀਂ ਵਿਹਲੇ ਨਹੀਂ ਬੈਠ ਸਕਦੇ, ਕਿਉਂਕਿ ਪੁਰਾਣੇ ਬਜ਼ੁਰਗਾਂ ਨੂੰ ਵਿਹਲੇ ਬੈਠਣ ਦੀ ਬਿਲਕੁਲ ਆਦਤ ਨਹੀਂ, ਮਿਹਨਤ ਦੀ ਆਦਤਾਂ ਸੀਗੀਆਂ ਤੇ ਉਹੀ ਜਿਹੜੀ ਮਿਹਨਤ ਦੀਆਂ ਆਦਤਾਂ ਇੱਥੇ ਖੜੀਆਂ ਕੀਤੀਆਂ। ਤੁਹਾਨੂੰ ਐਡਰੈਸ ਦੱਸ ਦਿੰਦੇ ਆ, ਜਿਹੜਾ ਤੁਸੀਂ ਦੇਖ ਸਕਦੇ ਹੋ ਪਿੱਲਰ ਮੇਰੇ ਸ- ਪਿੱਛੇ ਹੈ, ਇਸ ਪਿੱਲਰ ਤੇ ਲਾਗੇ ਜਿਹੜਾ ਬਾਪੂ ਜੀ ਉਹਨਾਂ ਦਾ ਸੈਟਅਪ ਆ ਤੇ ਬਟਾਲਾ ਅ, ਬਟਾਲਾ ਰੋਡ ਹੈ, ਅ, ਸ- ਸਨ ਸਿਟੀ ਦੇ ਮੋੜ ਦੇ ਲਾਗੇ, ਜਿੱਥੇ ਕਿ ਬਾਪੂ ਜੀ ਉਹਨਾਂ ਨੇ ਸੈਟਅਪ ਸ਼ੁਰੂ ਕੀਤਾ ਹੈ। ਤੇ ਸਾਹਮਣੇ ਇੱਕ ਮੰਦਿਰ ਹੈ, ਗਣੇਸ਼ ਜੀ ਦਾ ਮੰਦਿਰ ਹੈਗਾ। ਤੇ ਜਿਹੜੇ ਲੇਬਰ ਵਾਲੇ ਵੀਰ ਭਰਾ ਵੇਖ ਰਹੇ ਨੇ, ਉਹ ਤੁਸੀਂ ਜ਼ਰੂਰ ਇਹਨਾਂ ਕੋਲ ਆਓ ਤੇ ਇਹਨਾਂ ਕੋਲ ਆ ਕੇ ਘੱਟ ਪੈਸਿਆਂ ਦੇ ਵਿੱਚ ਹੀ ਆਪਣਾ ਢਿੱਡ ਭਰ ਕੇ ਰੋਟੀ ਖਾ ਸਕਦੇ ਹੋ। ਮੈਨੂੰ ਤਾਂ ਜ਼ਿਆਦਾ ਵਾਸ਼ਿਮ ਸਿਕੋਲ the city headline, Amritsar.